ਚਾਹੀਦਾ ਮਾਤਾ?
ਬੱਚਿਆਂ ਦੇ
ਡਾਇਪਰ। ਆਹ ਲਓ ਡਾਇਪਰ। ਮਾਤਾ, ਭਰ ਲੈ ਝੋਲਾ ਜੋ ਲੈਣਾ। ਤੁਹਾਡੇ ਲਈ ਲਿਆਂਦੀਆਂ ਯਾਰ ਸਾਰਿਆਂ ਲਈ, ਹਨਾ? ਕੋਈ ਲੋੜਵੰਦ ਬਹੁਤਾ ਹੀ ਦਿਖ ਪੈਂਦਾ ਤੇ ਉਹਨੂੰ ਫੜਾ ਦਿੱਤੀ ਜਾਂਦੀ, ਵਿੱਚੋਂ ਘਟ ਵੀ ਜਾਂਦਾ ਤੇ ਮਾਫੀ ਦੇ ਦਿਓ, ਤੁਹਾਨੂੰ ਮਤਲਬ ਫਿਰ ਪੁੱਛਦੀ ਕਰ। ਤੁਹਾਡੇ ਸਾਹਮਣੇ ਸਾਰਿਆਂ ਦੇ ਹਾਲਾਤ ਆ, ਥੋੜਾ ਬਹੁਤ ਆਪ ਹੀ ਵੇਖ ਕੇ ਵੀ ਯਾਰ ਜੇ ਮੇਰੇ ਨਾਲ ਮੇਰੇ ਆਪ ਸਰਦਾ ਵਾ ਤੇ ਨਾਲ ਕਿਸੇ ਲੋੜਵੰਦ ਦਾ ਨਹੀਂ ਸਰਦਾ ਤੇ ਆਪਣੇ ਹੱਥੀਂ ਉਹਨੂੰ ਦੇ ਦਿਓ ਵੀ ਯਾਰ ਇਹ ਨਹੀਂ। ਇਹ ਤੇ ਹੋਈ ਮਤਲਬ ਇਨਸਾਨੀਅਤ। ਨਹੀਂ, ਰਹਿਣ ਦਿਓ ਭਾਊ ਜੀ, ਲੇਟ ਹੋ ਜਾਣਾ। ਮੰਨ ਲਓ, ਮੰਨ ਲਓ, ਮੰਨ ਲਓ, ਮੰਨ ਲਓ। ਟਰਾਲੀ ਭੇਜ ਦਿਓ ਸਾਡੇ ਕੋਲ ਸਵੇਰੇ ਤੇ ਸਾਨੂੰ ਇੱਕ ਲਿਸਟ ਦੇ ਦਿਓ ਵੀ ਕਿੰਨੀਆਂ ਗੰਢਾਂ ਚਾਹੀਦੀਆਂ। ਇਹ ਇੰਨਾ ਜ਼ਿੰਮੇਵਾਰੀ ਨਾਲ ਬਣਾਇਓ, ਤੁਹਾਡੀ ਬੜੀ ਮਿਹਰਬਾਨੀ ਵੀ ਜਿਹਨੂੰ ਜਿਹਨੂੰ ਚਾਹੀਦੀ। ਬੀਬੀ, ਧੰਨਵਾਦ ਮਹਾਰਾਜ ਦਾ ਕਰੋ। ਜ਼ਰੂਰੀ ਨਹੀਂ ਕਿਸੇ ਦੇ ਘਰ ਵੀ ਹੋਵੇ, ਕੋਈ ਮਾਤੜ ਆ, ਵੈਸੇ ਹੀ ਦੇ ਦਿਓ। ਇਹਨੂੰ ਦੋ ਦੇ ਦਿਓ ਸਗੋਂ ਇਕੱਠੇ।
ਜਿੱਦਾਂ ਤੋਂ ਆਏ ਆਂ, ਤੁਹਾਡੇ ਵੀਡੀਓ ਵੇਖ ਰਹੇ ਆਂ, ਨਹੀਂ ਰਿਹਾ ਗਿਆ ਫਿਰ ਵੀ।
ਦੋਸਤੋ, ਅੱਜ ਅੱਠਵਾਂ ਦਿਨ ਆ ਇੱਥੇ ਨਾਨਕਪੁਰੇ ਕੈਂਪ ਦੇ ਵਿੱਚ ਔਰ ਗੁਰੂ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਇਹ ਕੈਂਪ ਚੱਲ ਰਿਹਾ ਵਾ। ਗੁਰੂ ਮਹਾਰਾਜ ਆਪ ਸਹਾਈ ਹੋ ਕੇ ਚਲਾਉਣ ਡਏ ਆ। ਜਿੱਥੇ ਕਿਤੇ ਵੀ ਸਾਡੇ ਕੋਲ ਤਿਲ ਫੁੱਲ ਜਿੰਨੀ ਵੀ ਕਿਸੇ ਦੀ ਮਦਦ ਹੋ ਸਕਦੀ ਆ, ਉਹ ਇੱਥੇ ਲੋਕ ਬੜੀ ਆਸ ਨਾਲ ਆਉਂਦੇ ਆ ਔਰ ਕੋਸ਼ਿਸ਼ ਕੀਤੀ ਜਾਂਦੀ ਆ ਕਿ ਪੂਰੀ ਹੋ ਜਾਵੇ ਔਰ ਕੁਝ ਰਹਿ ਵੀ ਜਾਂਦੇ ਆ ਤੇ ਉਹਨਾਂ ਕੋਲੋਂ ਅਸੀਂ ਮਾਫੀ ਮੰਗਦੇ ਆ। ਅੱਜ ਜਿਹੜਾ ਸਾਨੂੰ ਯੋਗਦਾਨ ਪਾਇਆ, ਉਹਦੇ ਵਿੱਚ ਸਾਡੇ ਪੰਜਾਬ ਦੇ, ਸਾਡੇ ਮਤਲਬ ਸਾਡੇ ਸੱਭਿਆਚਾਰ ਦੇ, ਸਾਡੇ ਸਮਾਜ ਦੇ ਬਹੁਤ ਹੀ ਮਸ਼ਹੂਰ ਸਿੰਗਰ ਸ਼ੁਭ ਜੀ ਤੇ ਰਵਨੀਤ ਜੀ ਨੇ ਇੱਕ ਅਚਾਰ ਦਾ ਜਿਹੜਾ ਸਾਨੂੰ ਟਰੱਕ ਭੇਜਿਆ ਵਾ। ਉਹਦੇ ਨਾਲ ਨਾਲ ਇੱਥੇ ਸਾਡੇ ਕੋਲ ਦੀਦਾਰ ਗਿੱਲ, ਜਿਹੜੇ ਫਿਲਮੀ ਆਰਟਿਸਟ ਨੇ, ਕਲਾਕਾਰ ਨੇ, ਐਕਟਰ ਨੇ ਫਿਲਮੀ ਪੰਜਾਬੀ ਫਿਲਮਾਂ ਦੇ, ਉਹ ਆਪ ਵੀ ਇੱਥੇ ਆ ਕੇ ਗਏ ਆ, ਸਾਨੂੰ ਮਤਲਬ ਸਾਡਾ ਸਾਥ ਦੇ ਵਿੱਚ ਸਹਿਯੋਗ ਵੀ ਦੇ ਕੇ ਗਏ ਆ। ਔਰ ਕੱਲ ਮੈਂ ਨਰਿੰਦਰ ਬਾਰੇ ਦੱਸਿਆ ਸੀਗਾ, ਜਿਹਦੀਆਂ ਨੌ ਜਿਹੜੀਆਂ ਉਹ ਡੰਗਰ ਮਰ ਗਏ ਆ ਤੇ 25 ਕਿੱਲੇ ਪੈਲੀ ਰੁੜ ਗਈ ਆ। ਅੱਜ ਉਹ ਆਏ ਆ ਵੀ ਇੱਕ ਜਿਹੜਾ ਦਾ ਡੰਗਰ ਆ, ਮੱਝ ਆ ਕਿ ਗਾਂ ਵਾ, ਉਹ ਲੱਖ ਦੀ ਆਵੇ, 1.25 ਲੱਖ ਦੀ ਆਵੇ, ਇੱਕ ਦੋ ਦਿਨ ਦੇ ਵਿੱਚ ਅਸੀਂ ਇਹਨੂੰ ਪੁੱਜਦੀ ਕਰ ਦਿਆਂਗੇ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਆ। ਸ਼ੁਭ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ, ਰਵਨੀਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਆ। ਔਰ ਉਹਦੇ ਨਾਲ ਸਾਡੇ ਸ਼ਹਿਰ ਦੇ ਵਿੱਚ ਸਕੂਲ ਹੈ ਦੂਨ ਇੰਟਰਨੈਸ਼ਨਲ, ਉਹਨਾਂ ਦਾ ਸਟਾਫ ਤੇ ਉਹਨਾਂ ਦੇ ਮਾਲਕ ਅੱਜ ਆਏ ਸੀਗੇ। ਅਸੀਂ ਉਹਨਾਂ ਨੂੰ ਬਥੇਰਾ ਕਿਹਾ ਸੀਗਾ ਕਿ ਤੁਸੀਂ ਸਾਡੀ ਗੱਡੀ ਦੇ ਵਿੱਚ ਆ ਜਾਓ। ਉਹਨਾਂ ਇੰਨੀ ਸ਼ਰਧਾ ਵਿਖਾਈ ਹੈ ਕਿ ਆਪਣੀ ਬੱਸ ਲੈ ਕੇ ਉਹ ਕਹਿੰਦੇ ਸੀ ਆਪ ਵੇਖਣ ਜਾਣਾ ਔਰ ਪਾਣੀ ਦੇ ਵਿੱਚੋਂ ਲੰਘ ਕੇ ਗਏ ਨੇ। ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ, ਨੇਪਾਲ ਪਿੰਡ ਦੇ ਵਿੱਚ ਸੁੱਕਾ ਦੁੱਧ, ਬਿਸਕੁਟ, ਪਾਣੀ, ਪੈਡ ਜਿਹੜੇ ਸਾਡੀਆਂ ਭੈਣਾਂ ਬੱਚੀਆਂ ਨੂੰ ਚਾਹੀਦੇ ਹੁੰਦੇ ਨੇ, ਤਰਪਾਲਾਂ, ਟੁੱਥਬਰੱਸ਼, ਓਡੋਮੋਸ ਤੇ ਹੋਰ ਘਰੇਲੂ ਵਰਤੋਂ ਦਾ ਜਿਹੜਾ ਸਮਾਨ ਸੀਗਾ, ਉਹ ਸਾਡੇ ਨਾਲ ਆਪ ਸਾਡੀਆਂ ਜਿਹੜੀਆਂ ਭੈਣਾਂ ਨੇ, ਧੀਆਂ ਨੇ, ਉਹ ਉੱਥੇ ਆਪ ਵੰਡ ਕੇ ਆਈਆਂ ਨੇ। ਉਸ ਤੋਂ ਅਲੱਗਾ ਇੱਥੇ ਹੁਣੇ ਪਹੁੰਚੇ ਸੀਗੇ ਸੌਰਵ ਭਨੋਟ, ਉਹਨਾਂ ਦਾ ਸ਼ਹਿਰ ਦੇ ਵਿੱਚ ਲੀਓ ਕੰਡਾ ਉਹਨਾਂ ਦੀ ਫਰਮ ਹੈ। ਉਹਨਾਂ ਨੇ ਇੱਥੇ ਆਟਾ, ਬਿਸਕੁਟ ਤੇ ਪਾਣੀ, ਓਡੋਮੋਸ ਦੀ ਸੇਵਾ ਕੀਤੀ ਹੈ। ਉਹਨਾਂ ਨੇ ਕਿਹਾ ਜੀ ਅਸੀਂ ਆਪਦੇ ਹੱਥੀਂ ਸੇਵਾ ਕਰਨੀ ਆ। ਜਿੰਨੇ ਬੰਦੇ ਇੱਥੇ ਲੈਣ ਵਾਲੇ ਸੀ, ਜਿੰਨੇ ਲੋਕਾਂ ਨੂੰ ਰਸਦ ਚਾਹੀਦੀ ਸੀਗੀ, ਆਟਾ ਸੀਗਾ, ਉਹਦੇ ਵਿੱਚ ਬਿਸਕੁਟ ਸੀਗੇ, ਉਹ ਰਾੜੋ ਮਾਸ ਸੀਗੀ, ਆਪਣੇ ਹੱਥੀਂ ਉਹ ਸੇਵਾ ਕਰਕੇ ਗਏ ਨੇ। ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਦੂਨ ਸਕੂਲ ਵਾਲਿਆਂ ਦਾ ਵੀ ਧੰਨਵਾਦ ਹੈ। ਅੱਜ ਜਿਹੜਾ ਸਮਾਨ ਵੰਡਿਆ ਗਿਆ, ਜਿਹੜੀ ਮੇਜਰ ਲੋੜ ਹੈ, ਉਹ ਫੀਡ ਦਿੱਤੀ ਗਈ ਨੇਪਾਲ। ਅਸੀਂ ਤੇ ਆਪ ਹੁਣ ਇੱਕ ਟੀਮ ਬਣਾ ਲਈ ਆ, ਮੈਂ ਅੱਗੋਂ ਦੱਸ ਰਿਹਾ ਕਿ ਫੀਡ, ਅਚਾਰ ਜਿਹੜਾ ਉਹ ਡੇਰਿਆਂ ਦੇ ਉੱਤੇ ਭੇਜਿਆ ਗਿਆ, ਚੌਕਰ ਜਿਹੜਾ ਡੇਰਿਆਂ ਦੇ ਉੱਤੇ ਭੇਜਿਆ ਗਿਆ, ਉਹ ਤਿੰਨ ਚਾਰ ਪਿੰਡਾਂ ਦੇ ਵਿੱਚ ਸੇਵਾ ਨਿਭਾਈ ਹੈ ਟੀਮਾਂ ਨੇ, ਨੇਪਾਲ, ਛੀਨਾ ਕਰਮ ਸਿੰਘ, ਗੁਰਾਲਾ, ਡਿਆਲ, ਔਰ ਤਰਪਾਲਾਂ ਦੀ ਸੇਵਾ ਇੱਥੇ ਤੁਹਾਡੇ ਸਾਹਮਣੇ ਨਿਭਾਈ ਹੈ। ਆਟਾ ਜਿਹੜਾ ਵੰਡਿਆ ਗਿਆ, ਜੋ ਜੋ ਦੱਸਿਆ ਗਿਆ ਸੀਗਾ, ਔਰ ਅਸੀਂ ਇਹ ਵੀ ਕਿਹਾ ਸੀ ਕਿ ਅੱਗੋਂ ਜਿਹਨੂੰ ਲੋੜ ਹੈ, ਬਹੁਤ ਗਰੀਬੀ ਹੈ, ਜੇ ਨਹੀਂ ਹਾਲਾਤ ਸਰਦੇ, ਅਜੇ 2, 4, 5, 10 ਦਿਨ ਦਿਹਾੜੀਆਂ ਨਹੀਂ ਲੱਗਦੀਆਂ, ਆਲਾ ਦੁਆਲਾ ਸਾਰਾ ਡੁੱਬਾ ਵਾ, ਕੰਮਕਾਰ ਨਹੀਂ ਚੱਲਦੇ, ਜੇ ਸੁੱਕੀ ਰਸਦ ਆ ਉਹ ਵੀ ਵੰਡਣੀ ਸ਼ੁਰੂ ਕੀਤੀ ਜਾਊਗੀ। ਉਹ ਅੱਜ ਆਟੇ ਦੀ ਸ਼ੁਰੂਆਤ ਇੱਥੇ ਜਿਹੜੇ ਸੌਰਵ ਭਨੋਟ ਸੀਗੇ ਉਹ ਦੇ ਕੇ ਗਏ ਨੇ, ਔਰ ਅਜੇ ਵੀ ਆਟਾ ਇੱਥੇ ਪਿਆ ਵਾ। ਅਸੀਂ ਲੋਕਾਂ ਨੂੰ ਕਿਹਾ ਕਿ ਜੇ ਕੋਈ ਲੋੜਵੰਦ ਆ, ਪਿੰਡ ਦਾ ਕੋਈ ਕਲੱਬ, ਜਿਹੜੇ ਨਾਨ ਸਿਆਸੀ ਬੰਦੇ ਨੇ, ਉਹ ਇੱਥੇ ਕਿਸੇ ਨੂੰ ਵੀ ਦੱਸ ਸਕਦੇ ਨੇ ਵੀ ਆਹ ਬੰਦੇ ਰਹਿ ਗਏ ਨੇ, ਇਹਨਾਂ ਨੂੰ ਵੀ ਆਟਾ ਜਿਹੜਾ ਜਾਂ ਸੁੱਕੀ ਰਸਦ ਆ ਉਹ ਦੇ ਦਿੱਤੀ ਜਾਊਗੀ। ਔਰ ਦੂਜੀ ਚੀਜ਼ ਰੋਜ਼ ਹੀ ਸਿੱਖਣ ਨੂੰ ਮਿਲਦਾ ਵਾ, ਇਹ ਚੀਜ਼ ਅੱਜ ਸਾਡੇ ਸਾਹਮਣੇ ਆਈ ਹੈ ਕਿ ਬਹੁਤ ਸਾਰੇ ਲੋਕ ਦੋ ਦੋ ਚਾਰ ਚਾਰ ਵਾਰੀ ਲਈ ਜਾਂਦੇ ਆ, ਬਹੁਤ ਲੋਕ ਉਹਨਾਂ ਨੂੰ ਗਾਲਾਂ ਕੱਢਦੇ ਆ, ਗੁੱਸਾ ਕਰਦੇ। ਮੈਂ ਕਦੀ ਨਹੀਂ ਕੀਤਾ ਕਿ ਜੇ 2-4 ਦਿਨ ਦਾ ਕੋਈ ਰਾਸ਼ਨ ਵੀ ਜਮ੍ਹਾਂ ਕਰ ਲੈਂਦਾ, ਜੇ ਕੋਈ ਤਰਪਾਲਾਂ ਵੀ ਲੈ ਜਾਂਦਾ, ਜੇ ਕੋਈ ਲੋੜ ਅਨੁਸਾਰ ਚਾਰਾ ਵੀ ਵੱਧ ਲੈ ਜਾਂਦਾ, ਤੇ ਉਹਦੀ ਕਿਹੜਾ ਜ਼ਿੰਦਗੀ ਨਿਕਲ ਜਾਣੀ ਯਾਰ। ਉਹਨੂੰ ਸ਼ਾਇਦ ਡਰ ਲੱਗਦਾ ਵੀ ਗਾਂਹ ਮਿਲਣਾ ਕਿ ਨਹੀਂ ਮਿਲਣਾ। ਕੋਸ਼ਿਸ਼ ਕਰਾਂਗੇ ਜਦੋਂ ਤੱਕ ਉਹਨਾਂ ਨੂੰ ਲੋੜ ਹੈ, ਲੋੜ ਪੂਰੇ ਕਰਦੇ ਰਹੀਏ, ਪਰ ਉਹਦੇ ਨਾਲ ਇੱਕ ਨੁਕਸਾਨ ਹੁੰਦਾ ਕਿ ਜਿਨ੍ਹਾਂ ਲੋਕਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਮਿਲ ਜਾਂਦਾ ਵਾ, ਕਈ ਲੋੜਵੰਦ ਰਹਿ ਜਾਂਦੇ ਨੇ ਉਸ ਚੱਕਰ 'ਚ। ਦੁੱਖ ਸਿਰਫ ਇਸ ਚੀਜ਼ ਦਾ ਲੱਗਦਾ ਵਾ, ਹੋਰ ਕੋਈ ਦੋ ਵਾਰੀ ਲੈ ਜੇ, ਚਾਰ ਵਾਰੀ ਲੈ ਜੇ, ਤੁਹਾਨੂੰ ਵੰਡਣ ਨੂੰ ਹੈ। ਰੱਬ ਤੇ ਸੰਗਤ ਦੇਈ ਜਾਂਦੀ ਤੇ ਅੱਗੋਂ ਅਸੀਂ ਲੋਕ ਤੁਹਾਨੂੰ ਦੇਈ ਜਾਂਦੇ ਆਂ। ਮੇਰੀ ਹੁਣ ਇਸ ਵੀਡੀਓ ਦੇ ਰਾਹੀਂ ਅੱਜ ਮੇਰਾ ਇੱਕ ਮੈਸੇਜ ਹੈ, ਪਿੰਡ ਪਿੰਡ, ਮੈਂ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਮਤਲਬ ਬਹੁਤ ਥਾਵਾਂ ਦੇ ਉੱਤੇ ਅੱਜ ਇੱਕ ਅਖਬਾਰ ਦੇ ਵਿੱਚ ਵੀ ਖਬਰ ਹੈ ਵੀ 1,10,000 ਜਿਹੜਾ ਪਰਿਵਾਰ ਉਹ ਪੀੜਤ ਹੈ, ਇਹਦੀ ਮਾਰ ਦੇ ਵਿੱਚ ਆਇਆ ਹੜ੍ਹਾਂ ਦੀ ਵਿੱਚ। ਮੈਂ ਨਹੀਂ ਕਹਿੰਦਾ 1,10,000, ਅਸੀਂ ਤੇ 11 ਦਾ ਹੀ ਸਵਾਰ ਦਈਏ ਤੇ ਉਹ ਵੀ ਪਰਮਾਤਮਾ ਦਾ ਸ਼ੁਕਰਾਨਾ ਹੈ, ਉਹ ਸਾਡੇ ਹੱਥੀਂ ਸੇਵਾ ਕਰਾ ਲੇ। ਮੇਰੀ ਇੱਕ ਬੇਨਤੀ ਹੈ ਪਿੰਡ ਦੇ ਨੌਜਵਾਨਾਂ ਨੂੰ, ਹਰ ਪਿੰਡ ਦੇ ਵਿੱਚ ਕਲੱਬ ਹੁੰਦੇ ਆ, ਜਿਹੜੇ ਬੰਦੇ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਨਾ ਰੱਖਦੇ ਹੋਣ, ਉਹ ਪਿੰਡ ਵਾਈਜ਼ ਜੋ ਲੋੜ ਆ ਉਹ ਸਾਨੂੰ ਦੱਸ ਦਿਆ ਕਰਨ ਵੀ ਉਹਦੇ ਵਿੱਚ ਚਾਰਾ ਹੈ, ਉਹਦੇ ਵਿੱਚ ਅਚਾਰ ਹੈ, ਉਹਦੇ ਵਿੱਚ ਫੀਡ ਹੈ, ਉਹਦੇ 'ਚ ਜਾਂ ਕੋਈ ਚੌਕਰ ਹੈ ਜਿਹੜਾ ਦੇਣ ਦੀ, ਸੁੱਕੀ ਰਸਦ ਆ ਵੀ ਜਿੱਥੇ ਬਹੁਤ ਗੁਜ਼ਾਰਾ ਹੀ ਨਹੀਂ ਚੱਲਦਾ, ਕੋਈ ਲੋੜ ਮਤਲਬ ਪਰਿਵਾਰ ਜੇ ਉਹ ਪਾਣੀ ਵੀ ਉੱਤਰ ਗਿਆ ਤੇ ਭੁੱਖਾ ਮਰ ਰਿਹਾ ਵਾ, ਪਾਣੀ ਤੇ ਉਤਰਿਆ ਨਹੀਂ। ਅਸੀਂ ਕਈ ਪਿੰਡਾਂ ਦੇ ਵਿੱਚੋਂ ਨੇਪਾਲ ਵਾਲੇ ਪਾਸੇ ਹੋ ਕੇ ਆਏ, 3-3, 4-4 ਫੁੱਟ ਪਾਣੀ ਹੈ, ਹਾਲਾਤ ਅਜੇ ਵੀ ਕਈਆਂ ਪਿੰਡਾਂ 'ਚ ਉਹੀ ਬਣੇ ਨੇ ਜਿੱਥੇ ਕਿਤੇ ਰੋਟੀ ਖਾਣ ਨੂੰ ਵੀ ਨਹੀਂ ਹੈਗੀ, ਪਰ ਘਰ ਪੱਕ ਸਕਦੀ ਆ। ਉਹ ਸਾਨੂੰ ਸੁੱਕੀ ਰਸਦ ਦੀ ਵੀ ਡਿਟੇਲ ਦੇ ਦਿਆ ਕਰਨ। ਅਸੀਂ ਇੱਕ ਅੱਧੇ ਦਿਨ ਦੇ ਵਿੱਚ ਹੀ, ਕਮ ਸੇ ਕਮ ਅਗਲੇ ਦਿਨ, ਨਹੀਂ ਤੇ ਉਸ ਤੋਂ ਅਗਲੇ ਦਿਨ ਅਸੀਂ ਉਹਨੂੰ ਪਹੁੰਚਾਉਣ ਦੀ ਜਾਂ ਇੱਥੋਂ ਲੈ ਜਾਇਆ ਕਰਨ ਨੌਜਵਾਨ ਸਾਡੇ ਕੋਲ, ਇੱਥੋਂ ਨਹੀਂ, ਜਿੱਥੇ ਵੀ ਸਾਡਾ ਡੰਪ ਹੈ, ਅਸੀਂ ਉਹਨਾਂ ਨੂੰ ਦੱਸ ਦਿਆ ਕਰਾਂਗੇ ਵੀ ਭਾਈ ਉੱਥੋਂ ਲੈ ਜਾਓ। ਇਹ ਜਿਹੜੀ ਸੇਵਾ ਪਿੰਡਾਂ ਦੇ ਨੌਜਵਾਨਾਂ ਨੂੰ ਨਿਭਾਉਣੀ ਪੈਣੀ ਹੈ, ਕਿਉਂਕਿ ਇਕੱਲਾ ਸਾਰਾ ਭਾਰ ਮੋਢਿਆਂ ਤੇ ਨਹੀਂ ਚੁੱਕਿਆ ਜਾ ਸਕਦਾ, ਇੱਕ ਪਿੰਡ ਦੇ ਨੌਜਵਾਨਾਂ ਨੂੰ ਨਹੀਂ ਦਿੱਤਾ ਜਾ ਸਕਦਾ। ਹਰ ਪਿੰਡ ਦੇ ਵਿੱਚ ਕਲੱਬ ਤੇ ਸੇਵਾ ਵਾਲੇ ਮੁੰਡੇ ਹੁੰਦੇ ਹੀ ਆ ਬਹੁਤ, ਮਤਲਬ ਆਪਾਂ ਛਬੀਲਾਂ ਵੀ ਲਾਉਂਦੇ ਆ, ਲੰਗਰ ਵੀ ਲਾਉਂਦੇ ਆ, ਇਹ ਵੀ ਇੱਕ ਸੇਵਾ ਹੀ ਆ। ਇਹਦੇ ਵਿੱਚ ਵੀ ਸਾਡਾ ਜਿਹੜਾ ਸਾਥ ਦਿਓ ਤੇ ਗੁਰੂ ਮਹਾਰਾਜ ਨੇ ਸੇਵਾ ਆਪੇ ਹੀ ਲੈ ਲੈਣੀ ਆ, ਤੁਹਾਥੋਂ ਵੀ ਲੈ ਲੈਣੀ ਆ, ਸਾਥੋਂ ਵੀ ਲੈ ਲੈਣੀ ਆ। ਅਸੀਂ ਪਿੰਡ ਪਿੰਡ ਜਾ ਕੇ ਹਾਲਾਤ ਵੇਖੇ ਆ, ਬਹੁਤ ਥਾਵਾਂ ਜਿਹੜੀਆਂ ਮਤਲਬ ਘਰ ਕੱਚੇ ਨੇ, ਲੋਕੀ ਮਤਲਬ ਸੜਕਾਂ ਦੇ ਉੱਤੇ ਡੰਗਰ ਆਪਣੇ ਲੈ ਕੇ ਬੈਠੇ ਨੇ। ਹਾਲਾਤ ਇਹੋ ਜਿਹੇ ਅਜੇ ਵੀ ਬਣੇ ਪਏ ਨੇ। ਇਹਨਾਂ ਤੇ ਸਾਰਿਆਂ ਤੇ ਸਾਨੂੰ ਗੌਰ ਜਿਹੜਾ ਉਹ ਕਰਨਾ ਪਊਗਾ। ਔਰ ਜਿੱਥੇ ਮਤਲਬ ਅਸੀਂ ਲੋਕ ਆਪਣੇ ਵੇਖ ਰਹੇ ਹਾਂ ਵੀ ਨੁਕਸਾਨ ਕਿੰਨਾ ਹੋ ਰਿਹਾ, ਇੱਥੇ ਨਰਿੰਦਰ ਸੀਗਾ, ਇਹਦਾ ਕਿੰਨਾ ਨੁਕਸਾਨ ਹੈ, ਇਹਨੂੰ ਜਿਹੜੀ ਉਹ ਗਾਂ ਦੀ ਸੇਵਾ ਮਤਲਬ ਕਰਕੇ ਗਏ ਨੇ ਦੀਦਾਰ ਗਿੱਲ ਹੋਣੀਂ। ਉੱਥੇ ਬੱਚੇ ਜਿਹੜੇ ਰੱਬ ਦਾ ਰੂਪ ਹੁੰਦੇ ਸੀ, ਪਾਣੀ ਤੁਰੇ ਫਿਰਦੇ ਸੀ 4-4 ਫੁੱਟ ਦੇ ਵਿੱਚ ਤੇ ਉਹ ਟਿਊਬਾਂ ਲੈ ਕੇ ਉਹ 'ਚ ਨਹਾ ਰਹੇ ਸੀ ਤੇ ਚੁੱਭੀਆਂ ਮਾਰ ਰਹੇ ਸੀ। ਮਤਲਬ ਇਹ ਰੱਬ ਦੇ ਜੀਅ ਆ ਯਾਰ, ਤੇ ਮੇਰਾ ਤੇ ਦਿਲ ਕਰਦਾ ਵੀ ਰੱਬਾ ਸਾਨੂੰ ਵੀ ਬਚਪਨ 'ਚ ਹੀ ਲੈ ਜਾ, ਕਿਤੇ ਇਹੋ ਜਿਹੀਆਂ ਟੈਨਸ਼ਨਾਂ ਹੀ ਮੁੱਕ ਜਾਣ ਨਾ, ਮਤਲਬ ਸੌਖੇ ਹੀ ਹੋ ਜਾਈਏ ਵੀ ਸਾਨੂੰ ਪਤਾ ਲੱਗੇ ਸਾਡੇ ਪਿਓ ਨੇ ਕਰ ਦੇਣਾ, ਸਾਡੀ ਮਾਂ ਨੇ ਕਰ ਦੇਣਾ ਵਾ ਮਤਲਬ ਸਾਡਾ ਕੰਮ। ਉਹ ਬੱਚਿਆਂ ਨੂੰ ਵੇਖ ਕੇ ਜਿੱਥੇ ਇੱਕ ਪਾਸੇ ਤੇ ਮਤਲਬ ਮਾਯੂਸੀ ਆਉਂਦੀ ਆ, ਅੱਖਾਂ ਭਰਦੀਆਂ ਨੇ, ਪਰ ਉਹਨਾਂ ਨੂੰ ਵੇਖ ਕੇ ਵੀ ਲੱਗਦਾ ਸੀ ਵੀ ਕਿੱਡੇ ਵਿਚਾਰੇ ਮਤਲਬ ਰੱਬ ਦੇ ਜੀਅ ਨੇ, ਇਹਨਾਂ ਨੂੰ ਪਤਾ ਹੀ ਨਹੀਂ ਦੁਨੀਆ ਦੀ ਚਿੰਤਾ ਕੀ ਆ ਤੇ ਕਿੱਡੇ ਮਜ਼ੇ ਦੇ ਨਾਲ ਨਹਾ ਰਹੇ ਸੀਗੇ। ਮਤਲਬ ਇਹੋ ਜਿਹੇ ਹਾਲਾਤ ਵੀ ਜਿਹੜੇ ਬਣੇ ਪਏ ਨੇ। ਔਰ ਦੂਜੀ ਚੀਜ਼, ਇਹ ਮੈਂ ਫਿਰ ਇੱਕ ਗੱਲ ਬਾਰ-ਬਾਰ ਕਹਿਣਾ, ਇੱਕ ਚੀਜ਼ ਮੈਂ ਹੋਰ ਦੱਸਣੀ ਚਾਹੁੰਦਾ। ਅਸੀਂ ਇੱਕ ਦਿਨ ਬੇਨਤੀ ਕੀਤੀ ਸੀਗੀ ਕਿ ਇੱਥੇ ਅਸੀਂ ਵੈਟਰਨਰੀ ਡਾਕਟਰਾਂ ਦੀ ਬੜੀ ਲੋੜ ਹੈ, ਪਸ਼ੂ ਬਿਮਾਰ ਹੋ ਗਏ ਹੋਣਗੇ, ਉਹਨਾਂ ਨੂੰ ਮਤਲਬ ਦਵਾਈਆਂ ਦੀ, ਇਲਾਜ ਦੀ ਲੋੜ ਹੈ। ਅੱਜ ਸਾਡੇ ਵਿੱਚ ਡਾਕਟਰ ਆਏ ਨੇ, ਕਿੱਥੇ ਖੜ੍ਹੇ ਨੇ ਜੀ? ਡਾਕਟਰ ਲਵਪ੍ਰੀਤ ਇੱਥੇ ਨੇ ਵੈਟਰਨਰੀ ਤੋਂ, ਡਾਕਟਰ ਰਿੰਕੂ ਨੇ, ਡਾਕਟਰ ਗੁਰਦੀਪ ਨੇ, ਡਾਕਟਰ ਗਗਨਦੀਪ ਨੇ। ਇਹਨਾਂ ਨੇ ਸਾਨੂੰ ਇਹ ਕਿਹਾ ਕਿ 2 ਦਿਨ ਸਾਡਾ ਜਿਹੜਾ ਇੱਥੇ ਕੈਂਪ ਜਿਹੜਾ ਜਾਰੀ ਰਹੂਗਾ। ਭਾਜੀ, ਕੰਟੈਕਟ ਨੰਬਰ ਆਪਦਾ ਦੱਸ ਕੇ ਜਾਇਓ। ਪਿੰਡ ਦੇ ਵਿੱਚ ਕਿਸੇ ਨੂੰ ਕੋਈ ਡੰਗਰ ਦੀ ਦਵਾਈ ਚਾਹੀਦੀ ਹੈ, ਕੋਈ ਚੈੱਕ ਕਰਾਉਣਾ ਡੰਗਰ, ਤੇ ਉਹ ਇੱਥੇ 2 ਦਿਨ ਅਜੇ ਸੇਵਾ ਨਿਭਾਉਣਗੇ, ਫਿਰ ਅੱਗੋਂ ਸੇਵਾ ਜਿਹੜੀ ਉਹ ਕਿਸੇ ਹੋਰ ਨੂੰ ਦੇ ਦਿੱਤੀ ਜਾਊਗੀ। ਉਹਦੇ ਨਾਲ ਨਾਲ ਮੈਂ ਪਿੰਡ ਦੇ ਨੌਜਵਾਨਾਂ ਨੂੰ ਕਹਿੰਦਾ, ਜਿੰਨੇ ਵੀ ਆਲੇ ਦੁਆਲੇ ਦੇ ਪਿੰਡ ਨੇ, ਉੱਥੋਂ ਦੇ ਕਲੱਬ ਨੇ, ਕੇਵਲ ਚਾਰਾ, ਰਸਦ, ਅਚਾਰ ਨਹੀਂ, ਕਿਸੇ ਕੋਲ ਕੱਪੜੇ ਨਹੀਂ ਨੇ। ਇੱਕ ਦਿਨ ਕੱਲ੍ਹ ਸਾਨੂੰ ਇੱਥੇ ਟੀ-ਸ਼ਰਟਾਂ ਹੀ ਦੇ ਗਏ ਲੋਕ। ਜਦੋਂ ਅਸੀਂ ਉਹ ਬੇਨਤੀ ਕਰ ਦਾਂਗੇ ਲੋਕ ਮਤਲਬ ਕੱਲ੍ਹ ਅਸੀਂ ਸੁੱਕੀ ਰਸਦ ਦੀ ਬੇਨਤੀ ਕਰ ਦਿੱਤੀ ਸੀ ਵੀ ਸਾਨੂੰ ਨਾ ਮਤਲਬ ਭੇਜੀ ਜਾਵੇ, ਪਰ ਉਹ ਅੱਜ ਵੀ ਜ਼ਬਰਦਸਤੀ ਇੱਥੇ ਆ ਗਏ ਤੇ ਉਹਨਾਂ ਦੇ ਹੱਥੀਂ ਅਸੀਂ ਜਿਹੜਾ ਸਮਾਨ ਵੰਡਾ ਦਿੱਤਾ ਵਾ। ਅਸੀਂ ਉਹ ਆ ਕਿ ਜਿਹੜੀ ਮਤਲਬ ਅਸੀਂ ਇਹ ਕੁਸ ਤਰੀਕੇ ਕੰਮ ਕਰਦੇ ਆ ਕਿ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ, ਅਸੀਂ ਲੋਕਾਂ ਨੂੰ ਦੱਸਾਂਗੇ ਵੀ ਆਹ ਡਿਮਾਂਡ ਹੈ। ਜਿਵੇਂ ਇਸ ਬੱਚੇ ਨੂੰ ਇੱਕ ਡੰਗਰ ਨਾਲ ਤੇ ਇਹਦਾ ਘਾਟਾ ਨਹੀਂ ਨਾ ਪੂਰਾ ਹੋ ਸਕਦਾ, ਮਤਲਬ ਇਸ ਤਰੀਕੇ ਦੇ ਪਰਿਵਾਰ ਲੋਕਾਂ ਨੂੰ ਮਿਲਾ ਦਾਂਗੇ ਕਿ ਉਹਨਾਂ ਦੀ ਜ਼ਿੰਦਗੀ ਲੀਹ ਦੇ ਉੱਤੇ ਆ ਜਾਵੇ। ਮੈਨੂੰ ਬਹੁਤ ਸਾਰੇ ਫੋਨ ਬਾਹਰੋਂ ਆ ਰਹੇ ਨੇ, ਕਿਸੇ ਦੀ ਜਿਹੜੀ ਸ਼ਰਧਾ ਉਹ ਕਿਸੇ ਨੂੰ 5 ਲੱਖ ਦੀ ਸੇਵਾ ਕਰਨ ਦੀ ਹੈ, ਕਿਸੇ ਦੀ 10 ਲੱਖ ਦੀ ਸੇਵਾ ਕਰਨ ਦੀ ਹੈ। ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਹੈ ਕਿ 2-4 ਦਿਨ ਰੁਕ ਜਾਓ, ਅਸੀਂ ਪਿੰਡਾਂ 'ਚ ਇਹੋ ਜਿਹੇ ਪਰਿਵਾਰ ਲੱਭਾਂਗੇ ਕਿ ਜਿਨ੍ਹਾਂ ਦਾ ਬਿਲਕੁਲ ਹੀ ਸਾਰਾ ਕੁਝ ਉੱਜੜ ਗਿਆ। ਸਾਰਾ ਸਾਰਾ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਕਮ ਸੇ ਕਮ ਤੁਹਾਡੇ ਇਸ ਦਾਨ ਦੇ ਨਾਲ, ਲੱਖ ਨਾਲ, 2 ਲੱਖ ਨਾਲ, 3 ਲੱਖ ਨਾਲ ਉਹ ਆਪਦੀ ਜ਼ਿੰਦਗੀ ਜਿਹੜੀ ਉਹ ਬਸਰ ਕਰ ਸਕਦਾ ਵਾ। ਸਿੱਧੇ ਤੁਹਾਡੇ ਸੰਪਰਕ ਜਿਹੜੇ ਉਹਨਾਂ ਨਾਲ ਕਰਾ ਦਿਆਂਗੇ, ਜਿਵੇਂ ਦੀਦਾਰ ਹੋਣਾਂ ਦਾ ਇਹਨਾਂ ਨਾਲ ਸੰਪਰਕ ਕਰਾਇਆ ਤੇ ਇੱਕ ਡੰਗਰ ਇਹਨਾਂ ਨੂੰ ਮਿਲਿਆ। ਜੇ ਕੋਈ ਹੋਰ ਵੀ ਹੋਊਗਾ ਸੇਵਾ ਵਾਲਾ ਤੇ ਮੇਰੇ ਖਿਆਲ ਇਹਨਾਂ ਦੀ ਸੇਵਾ ਕਰ ਦੂਗਾ। ਇਸ ਤਰੀਕੇ ਦਾ ਸੰਪਰਕ ਜਿਹੜਾ ਕੀਤਾ ਜਾਊਗਾ। ਮੈਂ ਨੌਜਵਾਨਾਂ ਨੂੰ ਕਹਿੰਦਾ, ਜਿੰਨੇ ਵੀ ਕਲੱਬਾਂ ਵਾਲੇ ਨੇ, ਜਿੰਨੇ ਵੀ ਸਾਡਾ ਸਾਥ ਦੇਣਗੇ, ਸਾਡਾ ਇੱਕ ਮਕਸਦ ਹੈ ਕਿ ਸਾਡੇ ਵੱਲੋਂ ਤੁਸੀਂ ਮਤਲਬ ਵੋਟ ਜਿਹਨੂੰ ਮਰਜ਼ੀ ਪਾਓ, ਅਸੀਂ ਵੋਟਾਂ ਵਾਲੇ ਵਪਾਰੀ ਨਹੀਂ ਹੈਗੇ, ਪਰ ਇਸ ਸੇਵਾ ਦੇ ਕੰਮ ਦੇ ਵਿੱਚ ਸਹੀ ਤਰੀਕੇ ਨਾਲ ਲੋੜਵੰਦ ਤੱਕ ਚੀਜ਼ ਪਹੁੰਚ ਸਕੇ। ਉਹਨੂੰ ਰਸਦ ਚਾਹੀਦੀ ਹੈ, ਉਹਨੂੰ ਚਾਰਾ ਚਾਹੀਦਾ, ਉਹਨੂੰ ਅਚਾਰ ਚਾਹੀਦਾ, ਉਹਨੂੰ ਕੱਪੜੇ ਚਾਹੀਦੇ ਨੇ, ਉਹਨੂੰ ਜਾਂ ਹੋਰ ਕਿਸੇ ਤਰੀਕੇ ਦੀ ਲੋੜ ਹੈ, ਜਿਹੜਾ ਇਹ ਗੁਰੂ ਦਾ ਲੰਗਰ ਚੱਲ ਰਿਹਾ ਵਾ, ਉਹ ਅਸੀਂ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਗੁਰੂ ਮਹਾਰਾਜ ਨੇ ਅੱਜ ਦਾ ਦਿਨ, ਅੱਠਵਾਂ ਦਿਨ ਵੀ ਬੜਾ ਮਤਲਬ ਸੁੱਖ ਸ਼ਾਂਤੀ ਦੇ ਨਾਲ ਤੇ ਬੜਾ ਲੋਕਾਂ ਨੂੰ ਆਸਾਂ ਦੇ ਨਾਲ ਜਿਹੜੀਆਂ ਸਾਡੇ ਤੋਂ ਲੈ ਕੇ ਆਏ ਸੀ, ਉਹ ਪੂਰੀਆਂ ਕਰਨ ਦੇ ਨਾਲ ਕੱਢਿਆ ਵਾ। ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਮੈਂ ਕਿ ਤੁਸੀਂ ਪ੍ਰਮਾਤਮਾ ਸਾਡੇ ਕੋਲੋਂ ਇਹ ਸੇਵਾ ਮਹੀਨਾ ਚਲਾ ਲਓ, 2 ਮਹੀਨੇ ਚਲਾ ਲਓ, 6 ਮਹੀਨੇ ਚਲਾ ਲਓ, ਆਪਣਾ ਆਸ਼ੀਰਵਾਦ ਤੇ ਆਪਣਾ ਓਟ ਆਸਰਾ ਤੇ ਸਾਡੇ ਅੰਗ ਸੰਗ ਸਹਾਈ ਰਿਹੋ। ਜਿੱਥੇ ਕਿਤੇ ਵੀ ਸਾਡੇ ਕੋਲ ਹੋਇਆ, ਅਸੀਂ ਤੁਹਾਡੀ ਸੇਵਾ ਕਰਦੇ ਰਵਾਂਗੇ। ਮੈਂ ਨਹੀਂ ਕਹਿੰਦਾ ਇਕੱਲੇ ਪਿੰਡ ਵਾਲੇ, ਲਾਗੇ ਲਾਗੇ ਅੰਮ੍ਰਿਤਸਰ ਮੇਰਾ ਜ਼ਿਲ੍ਹਾ ਹੈ, ਮੇਰੀ ਜ਼ਿੰਮੇਵਾਰੀ ਬਣਦੀ ਆ। ਮੈਨੂੰ ਬਹੁਤ ਸਾਰੇ ਜ਼ਿਲ੍ਹਿਆਂ ਤੋਂ ਹੋਰ ਡਿਮਾਂਡ ਆਉਂਦੀ ਹੈ ਕਿ ਫਿਰੋਜ਼ਪੁਰ ਵਾਲੇ ਪਾਸੇ ਆ ਜਾਓ, ਸੁਲਤਾਨਪੁਰ ਵਾਲੇ ਪਾਸੇ ਆ ਜਾਓ, ਤੁਸੀਂ ਡੇਰਾ ਬਾਬਾ ਨਾਨਕ ਆ ਜਾਓ। ਜਦੋਂ ਮੇਰਾ ਆਪਦਾ ਘਰ ਹੀ ਨਹੀਂ ਠੀਕ ਤੇ ਅੰਮ੍ਰਿਤਸਰ ਮੈਂ ਬਾਕੀ ਜ਼ਿਲ੍ਹਿਆਂ 'ਚ ਕੀ ਤੁਰੇ ਫਿਰਨਾ ਵਾ। ਜਿੰਨੀ ਕੁ ਸੇਵਾ ਸਾਡੇ ਕੋਲ ਨਿਭਾਈ ਗਈ, ਇਸ ਤੋਂ ਬਾਅਦ ਆ ਪਾਣੀ ਉਤਰ ਜਾਣਾ ਵਾ। ਹੁਣ ਇਹ ਦੀਦਾਰ ਹੋਣਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਵੀ ਉਹਨਾਂ ਦੇ ਵੀ ਬਹੁਤ ਸਾਰੇ ਫਾਲੋਅਰ ਨੇ, ਬਹੁਤ ਸਾਰੇ ਲੋਕ ਵੇਖਦੇ ਨੇ ਉਹਨਾਂ ਨੂੰ, ਕਿ ਅੱਗੋਂ ਟਰੈਕਟਰਾਂ ਦੀ ਲੋੜ ਪੈਣੀ ਆ ਜ਼ਮੀਨਾਂ ਪੱਧਰੀਆਂ ਕਰਨ ਲਈ, ਗਾਰ ਕੱਢਣ ਲਈ। ਜੇ ਉਹ ਆਉਣਾ ਵੀ ਚਾਹੁਣਗੇ ਸੇਵਾ ਦੇ ਵਿੱਚ ਤੇ ਅਸੀਂ ਡੀਜ਼ਲ ਵੀ ਪਾ ਦਿਆ ਕਰਾਂਗੇ, ਜੋ ਸਾਡੇ ਕੋਲੋਂ ਖਰਚਾ ਜਾਂ ਜੋ ਸਾਡੇ ਕੋਲੋਂ ਲੈਣਾ ਚਾਹੁਣਗੇ। ਇਸ ਤਰੀਕੇ ਸੇਵਾ ਮੇਰਾ ਖਿਆਲ ਆ ਵੀ ਅੱਗੋਂ ਅਜੇ ਥੋੜਾ ਚਿਰ ਇਹ ਲੰਬੀ ਚੱਲਣੀ ਆ, 15-20 ਦਿਨ, ਮਹੀਨਾ, ਔਰ ਪਰਮਾਤਮਾ ਸਾਡੇ ਕੋਲ ਸੇਵਾ ਨਿਭਾਉਂਦੇ ਰਹਿਣ। ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।